ਦਾ ਚਿਹਰਾ ਦੁਨੀਆ ਦੇ ਵਿੱਚ ਨੰਗਾ ਕਰ। ਖਾਲਿਸਤਾਨ, ਖਾਲਿਸਤਾਨ।
ਬੇਨਤੀ ਕਿ ਹੌਲੀ ਹੌਲੀ ਚੱਲ ਪਾਓ।
ਪੁਲਿਸ ਪ੍ਰਸ਼ਾਸਨ ਨੂੰ ਭੇਜ ਕੇ ਗੱਡੀਆਂ ਲਾ
ਥੱਲੇ ਨੂੰ ਕਰਨਾ ਨਾ ਮਾਸਾ, ਥੱਲੇ ਨੂੰ।
ਹਾਂ, ਰੋਲ ਫਰੇਮ ਸਹੀ ਹੈ, ਫਰੇਮ ਸਹੀ ਹੈ। ਓਕੇ ਆ ਓਏ। ਹਾਂਜੀ, ਜਿਹੜਾ ਤੁਸੀਂ ਅੱਜ ਛੱਬੀ ਜਨਵਰੀ ਦੇ ਵਿਰੋਧ ਦੇ ਵਿੱਚ ਇੱਕ ਪੈਦਲ ਮਾਰਚ ਕਰ ਰਹੇ ਹੋ, ਇਹਦਾ ਸਭ ਤੋਂ ਪਹਿਲਾਂ ਕਾਰਨ ਕੀ ਹੈ?
ਅੱਜ ਦਲ ਖ਼ਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਰਤੀ ਗਣਤੰਤਰ ਦਿਵਸ, ਜਿਹੜਾ ਕਿ ਛੱਬੀ ਜਨਵਰੀ ਦੇ ਨਾਂ ਦੇ ਨਾਲ ਫੇਮਸ ਆ, ਉਹਦੇ ਵਿਰੋਧ ਵਜੋਂ ਰੋਸ ਮਾਰਚ ਇੱਥੇ ਕੀਤਾ ਜਾ ਰਿਹਾ ਹੈ। ਇਸ ਨੂੰ ਰੋਸ ਮਾਰਚ ਕਰਨ ਦੇ ਅਨੇਕਾਂ ਕਾਰਨ ਨੇ। ਪਿਛਲੇ ਸੱਤਰ ਸਾਲਾਂ ਤੋਂ ਜੇ ਗਿਣਨੇ ਸ਼ੁਰੂ ਕਰੀਏ ਤੇ ਉਹ ਬਹੁਤ ਘੱਟ ਸਮਾਂ ਹੈ ਕਿ ਇੱਥੇ ਇਕੱਲੇ ਇਕੱਲੇ ਗਿਣਾਏ ਜਾਣ, ਪਰ ਜੇ ਮੋਟੇ ਰੂਪ 'ਚ ਵੇਖਿਆ ਜਾਵੇ ਤੇ ਪੰਜਾਬ ਦੇ ਹੱਕ ਇਸੇ ਸੰਵਿਧਾਨ ਦੇ ਥਰੂ ਹੀ ਖੋਹੇ ਗਏ ਨੇ। ਸਿੱਖਾਂ ਦੀ ਮੁੱਢਲੀ ਪਹਿਚਾਣ, ਜੇ ਸਿੱਖ ਤੋਂ ਇਹੋ ਹੀ ਖੋਹ ਲਿਆ ਜਾਵੇ ਕਿ ਤੂੰ ਸਿੱਖ ਨਹੀਂਗਾ, ਤੇ ਇਹਦੋਂ ਵੱਡੀ ਮੈਂ ਸਮਝਦਾ ਕੋਈ ਗਾਲ ਨਹੀਂ ਕਿ ਜਿਹੜੀ ਗਾਲ ਸਾਨੂੰ ਇਸ ਸੰਵਿਧਾਨ ਨੇ ਕੱਢੀ ਏ, ਇਹ ਲਿਖ ਕੇ ਵੀ ਸਿੱਖ ਸਿੱਖ ਨਹੀਂਗੇ, ਇਹ ਇੱਕ ਕੇਸਾਧਾਰੀ ਹਿੰਦੂ ਨੇ। ਸੋ ਉਥੋਂ ਹੀ ਜਿਹੜੀ ਸਾਰੀ ਜੜ੍ਹ ਆ ਇਸ ਚੀਜ਼ ਦੀ, ਉਹ ਬੱਝ ਜਾਂਦੀ ਹੈ ਜਦੋਂ ਸਿੱਖਾਂ ਨੇ ਇਸ ਸੰਵਿਧਾਨ ਤੇ ਸਾਈਨ ਨਾ ਕਰਕੇ ਇਹਨੂੰ ਰੱਦ ਕਰ ਦਿੱਤਾ ਸੀ। ਬੇਸ਼ੱਕ ਸਮਾਂ ਲੰਘਦਿਆਂ ਹੋਇਆਂ ਬਹੁਤ ਸਾਰੇ ਸਿੱਖਾਂ ਨੇ ਫਿਰ ਇਸ ਸੰਵਿਧਾਨ ਦੇ ਵਿੱਚ ਵਿਸ਼ਵਾਸ ਜਤਾਇਆ, ਪਰ ਪਿਛਲੇ ਸਾਢੇ ਚੁਹੱਤਰ ਸਾਲਾਂ ਦੇ ਵਿੱਚ ਕੋਈ ਸਿੱਖ ਬਾਂਹ ਖੜੀ ਕਰਕੇ ਕਹਿ ਦੇ ਕਿ ਕੌਮੀ ਰੂਪ ਦੇ ਵਿੱਚ ਇਸ ਸੰਵਿਧਾਨ ਦੇ ਵਿੱਚ ਅਸੀਂ ਇਹ ਪ੍ਰਾਪਤੀ ਕੀਤੀ ਆ ਤੇ ਅਸੀਂ ਨੀਵੇਂ ਥਾਂ ਬਹਿਣ ਨੂੰ ਤਿਆਰ ਹਾਂ। ਬਜਾਏ ਉਸ ਦੇ ਉਲਟਾ ਜਿੱਥੇ ਸਿੱਖਾਂ ਦੇ ਹੱਕ ਹਕੂਕ ਖੋਹੇ ਗਏ ਨੇ, ਉੱਥੇ ਪੰਜਾਬ ਦੇ ਕਿੰਨੇ ਪੰਜਾਬੀ ਬੋਲਦੇ ਇਲਾਕੇ ਸੰਵਿਧਾਨਕ ਤੌਰ ਤੇ ਖੋਹ ਲਏ, ਸਾਡੇ ਪਾਣੀ ਖੋਹ ਲਏ, ਹੋਰ ਕਈ ਚੀਜ਼ਾਂ ਜਿਹੜੀਆਂ ਨੇ ਸਾਡੀਆਂ ਖੋਹ ਲਈਆਂ ਗਈਆਂ ਨੇ। ਉੱਥੇ ਜੇ ਮੌਜੂਦਾ ਸਮੇਂ 'ਚ ਤੁਸੀਂ ਵੇਖੋ ਹੁਣ ਤੇ ਇਸੇ ਸੰਵਿਧਾਨ ਦੀ ਆੜ ਹੇਠ ਹੀ ਸਾਡੇ ਜਿਹੜੇ ਕਾਰਕੁਨ ਨੇ, ਜਿਹੜੇ ਇਸ ਮੁਲਕ ਤੋਂ ਅਲੱਗ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਔਰ ਇੱਥੇ ਪੰਜਾਬ ਦੇ ਵਿੱਚ ਨਿਸ਼ਾਨਾ ਬਣਾਇਆ ਜਾ ਰਿਹਾ। ਉੱਥੇ ਜਿਹੜੇ U A P A, N S A ਵਰਗੇ ਜਿਹੜੇ ਕਾਲੇ ਕਾਨੂੰਨ ਨੇ, ਉਹਨਾਂ ਦੇ ਤਹਿਤ ਅੱਜ ਪੰਜਾਬ ਦੇ ਕਿੰਨੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ। ਬੰਦੀ ਸਿੰਘਾਂ ਦਾ ਮਸਲਾ ਹੈ, ਪਿਛਲੇ ਤਕਰੀਬਨ ਤਿੰਨ ਤਿੰਨ ਦਹਾਕਿਆਂ ਤੋਂ ਸਿੰਘ ਜੇਲ੍ਹਾਂ 'ਚ ਬੰਦ ਨੇ, ਕੋਈ ਰਿਹਾਈ ਨਹੀਂ ਕਿ ਕੁਝ ਨਹੀਂ ਹੋ ਰਿਹਾ। ਔਰ ਸਭ ਤੋਂ ਜ਼ਰੂਰੀ ਚੀਜ਼ ਆ, ਦੁਨੀਆ ਦੇ ਵਿੱਚ ਇੱਕ ਕਾਨੂੰਨ ਹੈ ਜਿਹਨੂੰ ਯੂ ਐਨ ਵੀ ਰਿਕੋਗਨਾਈਜ਼ ਕਰਦਾ ਹੈ ਕਿ ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਲੋਕਾਂ ਨੂੰ ਸਵੈ ਨਿਰਣੇ ਦਾ ਅਧਿਕਾਰ ਹੋਣਾ ਚਾਹੀਦਾ ਡੈਮੋਕ੍ਰੇਸੀ ਦੇ ਵਿੱਚ ਵੀ ਉਹਨਾਂ ਨੇ ਇਸ ਡੈਮੋਕ੍ਰੇਸੀ 'ਚ ਰਹਿਣਾ ਵੀ ਹੈ ਕਿ ਨਹੀਂ ਰਹਿਣਾ, ਉਹ ਵੀ ਇਹ ਜਿਹੜਾ ਕਨਸਟੀਟਿਊਸ਼ਨ ਆ ਉਹ ਸਾਨੂੰ ਨਹੀਂ ਦਿੰਦਾ। ਸੋ ਜਦੋਂ ਇਹ ਸਾਰਾ ਕੁਝ ਸਾਨੂੰ ਮਿਲਦਾ ਹੀ ਨਹੀਂ ਤੇ ਫਿਰ ਇਸ ਦਿਨ ਨੂੰ ਮਨਾ ਕੇ ਜਾਂ ਇਸ ਚੀਜ਼ ਦੇ ਜਸ਼ਨਾਂ ਨੂੰ ਮਨਾ ਕੇ ਅਸੀਂ ਕਰਨਾ ਵੀ ਕੀ ਆ? ਸੋ ਅਸੀਂ ਆਪਣੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਤੌਰ ਤੇ ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਛੱਬੀ ਜਨਵਰੀ ਦੇ ਜਸ਼ਨਾਂ ਤੋਂ ਦੂਰ ਰਹਿਣ। ਅੱਜ ਹਰ ਮਹਿਕਮਾ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਸੜਕਾਂ ਤੇ ਰੁਲ ਰਿਹਾ ਹੈ। ਪੰਜਾਬ ਦੇ ਹਾਲਾਤ ਮਾੜੇ ਨੇ। ਕੱਲ੍ਹ ਨੂੰ ਕਿਸਾਨਾਂ ਨੇ ਵੀ ਜਿਹੜਾ ਉਹ ਟਰੈਕਟਰ ਮਾਰਚ ਕਰਨਾ ਹੈ, ਉਹਦੇ ਵਿੱਚ ਵੀ ਵੱਡੀ ਗਿਣਤੀ ਵਿੱਚ ਲੋਕ ਸ਼ਮੂਲੀਅਤ ਕਰਨ। ਔਰ ਅੱਜ ਜਿਹੜਾ ਸਾਡਾ ਸੁਨੇਹਾ ਹੈ ਇੱਥੋਂ, ਉਹ ਬਸ ਇਹੀ ਆ ਜਿਹੜਾ ਮੇਰੇ ਹੱਥ ਦੇ ਵਿੱਚ ਆ ਪਲੇ ਕਾਰਡ ਆ। ਨਾ ਇਹ ਤਿਰੰਗਾ ਸਾਡਾ ਆ, ਨਾ ਇਹ ਸੰਵਿਧਾਨ ਸਾਡਾ ਆ, ਅਸੀਂ ਇਹਨੂੰ ਰਿਜੈਕਟ ਕਰਦੇ ਆ ਤੇ ਸਾਡੀ ਸਿਰਫ ਇੱਕ ਹੀ ਡਿਮਾਂਡ ਆ, ਕੋਈ ਹੋਰ ਡਿਮਾਂਡ ਨਹੀਂ ਗੀ। ਡਿਮਾਂਡ ਆ ਜਿਹੜੀ ਥੱਲੇ ਲਿਖੀ ਆ, Free Punjab from India. Punjab ਦੀ ਆਜ਼ਾਦੀ ਹੀ ਇੱਕੋ ਇੱਕ ਹੱਲ ਆ, ਜਿਹਦੇ ਲਈ ਅੱਜ ਇੱਥੇ ਦਲ ਖਾਲਸਾ ਦੀ ਸਮੁੱਚੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਇਹ ਮਾਰਚ ਕੀਤਾ ਜਾ ਰਿਹਾ। ਔਰ ਉੱਥੇ ਇਹ ਵੀ ਗੱਲ ਮੈਂ ਨੋਟ ਕਰਾ ਦੇਣੀ ਚਾਹੁੰਦਾ ਹਾਂ ਕਿ ਅੱਜ ਤਿੰਨ ਥਾਈਂ ਇਹ ਪ੍ਰੋਟੈਸਟ ਮਾਰਚ ਹੋਣੇ ਸੀ, ਜਲੰਧਰ, ਮਾਨਸਾ ਤੇ ਗੁਰਦਾਸਪੁਰ। ਜਲੰਧਰ ਨੂੰ ਛੱਡ ਕੇ ਬਾਕੀ ਦੋਵਾਂ ਥਾਵਾਂ ਦੇ ਉੱਤੇ ਜਿੰਨੀ ਲੀਡਰਸ਼ਿਪ ਸਾਡੀ ਮੌਜੂਦ ਸੀ, ਉਹਨਾਂ ਸਾਰਿਆਂ ਨੂੰ ਹੀ ਡਿਟੇਨ ਕੀਤਾ ਗਿਆ। ਉੱਥੇ ਪ੍ਰੋਟੈਸਟ ਮਾਰਚ ਕਰਨ ਨਹੀਂ ਦਿੱਤੇ ਗਏ। ਇਹ ਤੋਂ ਵੱਧ ਦੁਖਾਂਤ ਇਸ ਡੈਮੋਕ੍ਰੇਸੀ ਦਾ ਕੀ ਹੋ ਸਕਦਾ ਕਿ ਜਿਹੜੀ ਡੈਮੋਕ੍ਰੇਸੀ ਇਹ ਕਹਿੰਦੀ ਹੈ ਵੀ ਤੁਹਾਨੂੰ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨ ਦੀ ਇਜਾਜ਼ਤ ਆ, ਉਹ ਇੱਥੇ ਇੰਨਾ ਵੀ ਇਜਾਜ਼ਤ ਨਹੀਂ ਦਿੰਦੀ ਕਿ ਅਸੀਂ ਆਪਣੀ ਆਵਾਜ਼ ਹੀ ਇਹਨਾਂ ਦੇ ਖਿਲਾਫ ਬੁਲੰਦ ਕਰ ਸਕੀਏ। ਸੋ ਸ਼ਾਂਤਮਈ ਪ੍ਰੋਗਰਾਮ ਹੋਣੇ ਸੀਗੇ, ਉਹ ਵੀ ਜਿਹੜੇ ਨਹੀਂ ਕਰਨ ਦਿੱਤੇ ਗਏ। ਤਕਰੀਬਨ ਦਰਜਨ ਤੋਂ ਵੱਧ ਸਾਡੇ ਜਿਹੜੇ ਕਾਰਕੁਨ ਜਾਂ ਆਗੂ ਨੇ, ਜਿਨ੍ਹਾਂ ਦੀ ਅਗਵਾਈ 'ਚ ਮਾਰਚ ਹੋਣੇ ਸੀ, ਉਹ ਘਰਾਂ 'ਚ ਡਿਟੇਨ ਕੀਤੇ ਗਏ ਨੇ ਔਰ ਉਹਦੇ ਵਿੱਚ ਸਾਡੀ ਅੱਧਿਓਂ ਜ਼ਿਆਦਾ ਐਗਜ਼ੈਕਟਿਵ ਆ। ਬਾਬਾ ਹਰਦੀਪ ਸਿੰਘ ਮਹਾਰਾਜ ਮੀਤ ਪ੍ਰਧਾਨ ਨੇ, ਚੀਮਾ ਸਾਹਿਬ ਮੇਰੇ ਨਾਲ ਖਲੋਤੇ ਨੇ, ਪਾਰਟੀ ਪ੍ਰਧਾਨ ਨੇ। ਸੋ ਹਾਂ, ਇਹ ਭਾਜੀ ਮਗਰ ਖਲੋਤੇ ਨੇ, ਇਹਨਾਂ ਦੇ ਛਾਪੇਮਾਰੀ ਕੀਤੀ। ਇਹਨਾਂ ਨੂੰ ਘਰਾਂ 'ਚ ਆ ਕੇ ਕਿਹਾ ਗਿਆ ਵੀ ਤੁਸੀਂ ਨਾ ਜਾਓ। ਗੁਰਪ੍ਰੀਤ ਸਿੰਘ ਖੁੱਡਾ ਖਲੋਤੇ ਨੇ, ਇਹਨਾਂ ਨੂੰ ਕਿਹਾ ਗਿਆ ਤੁਸੀਂ ਨਾ ਜਾਓ। ਮਾਨਸੇ ਦੀ ਸਾਡੀ ਸਮੁੱਚੀ ਲੀਡਰਸ਼ਿਪ, ਰਾਜਵਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ, ਉਹ ਮਤਲਬ ਬੰਦ ਕੀਤੇ ਗਏ ਨੇ, ਥਾਣੇ ਲੈ ਕੇ ਗਏ ਨੇ ਉਹਨਾਂ ਨੂੰ। ਬਠਿੰਡੇ ਤੋਂ ਬੰਦ ਕੀਤੇ ਗਏ ਨੇ, ਕੰਵਰਪਾਲ ਸਿੰਘ ਅੰਮ੍ਰਿਤਸਰ ਤੋਂ ਨੇ, ਗੁਰਦਾਸਪੁਰ ਤੋਂ ਨੇ। ਸੋ ਮਤਲਬ ਮੇਰਾ ਕਹਿਣ ਦਾ ਵੀ ਟੋਟਲੀ ਲੀਡਰਸ਼ਿਪ ਨੂੰ ਜਿਹੜਾ ਹੈ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਲਈ ਇਸ ਦਿਨ ਨੂੰ ਜਿਹੜਾ ਵਰਤਿਆ ਗਿਆ ਔਰ ਆੜ ਲਈ ਗਈ ਕਾਨੂੰਨ ਦੀ। ਸੋ ਅਸੀਂ ਆਪਣਾ ਸੁਨੇਹਾ ਸਿਰਫ ਇਹੀ ਦੇਣਾ ਚਾਹੁੰਦੇ ਹਾਂ ਕਿ ਨਾ ਇਹ ਛੱਬੀ ਸਾਡੀ ਆ, ਨਾ ਇਹਨਾਂ ਦੇ ਪੰਦਰਾਂ ਅਗਸਤ ਸਾਡੀ ਹੁੰਦੀ ਆ। ਸੋ ਸਾਡਾ ਜਿਹੜਾ ਸਰ ਖਲੋਤੇ ਨੇ, ਇਹਨਾਂ ਦੇ ਛਾਪੇਮਾਰੀ ਕੀਤੀ। ਇਹਨਾਂ ਨੂੰ ਘਰਾਂ 'ਚ ਆ ਕੇ ਕਿਹਾ ਗਿਆ ਵੀ ਤੁਸੀਂ ਨਾ ਜਾਓ। ਗੁਰਪ੍ਰੀਤ ਸਿੰਘ ਖੁੱਡਾ ਖਲੋਤੇ ਨੇ, ਇਹਨਾਂ ਨੂੰ ਕਿਹਾ ਗਿਆ ਤੁਸੀਂ ਨਾ ਜਾਓ। ਮਾਨਸੇ ਦੀ ਸਾਡੀ ਸਮੁੱਚੀ ਲੀਡਰਸ਼ਿਪ, ਰਾਜਵਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ, ਉਹ ਮਤਲਬ ਬੰਦ ਕੀਤੇ ਗਏ ਨੇ, ਥਾਣੇ ਲੈ ਕੇ ਗਏ ਨੇ ਉਹਨਾਂ ਨੂੰ। ਬਠਿੰਡੇ ਤੋਂ ਬੰਦ ਕੀਤੇ ਗਏ ਨੇ, ਕੰਵਰਪਾਲ ਸਿੰਘ ਅੰਮ੍ਰਿਤਸਰ ਤੋਂ ਨੇ, ਗੁਰਦਾਸਪੁਰ ਤੋਂ ਨੇ। ਸੋ ਮਤਲਬ ਮੇਰਾ ਕਹਿਣ ਦਾ ਵੀ ਟੋਟਲੀ ਲੀਡਰਸ਼ਿਪ ਨੂੰ ਜਿਹੜਾ ਹੈ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਲਈ ਇਸ ਦਿਨ ਨੂੰ ਜਿਹੜਾ ਵਰਤਿਆ ਗਿਆ ਔਰ ਆੜ ਲਈ ਗਈ ਕਾਨੂੰਨ ਦੀ। ਸੋ ਅਸੀਂ ਆਪਣਾ ਸੁਨੇਹਾ ਸਿਰਫ ਇਹੀ ਦੇਣਾ ਚਾਹੁੰਦੇ ਹਾਂ ਕਿ ਨਾ ਇਹ ਛੱਬੀ ਸਾਡੀ ਆ, ਨਾ ਇਹਨਾਂ ਦੇ ਪੰਦਰਾਂ ਅਗਸਤ ਸਾਡੀ ਹੁੰਦੀ ਆ। ਸੋ ਸਾਡਾ ਜਿਹੜਾ ਸੁਨੇਹਾ ਉਹ ਸਾਫ਼ ਹੈ ਵੀ ਅਸੀਂ ਪੰਜਾਬ ਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਜਿਹੜੀ ਮੰਗ ਆ ਉਹ ਕਰਦੇ ਆ, ਤਾਂ ਕਿ ਪੰਜਾਬ ਦੇ ਲੋਕ ਆਪਣਾ ਫੈਸਲਾ ਆਪ ਲੈ ਸਕਣ ਕਿ ਉਹਨਾਂ ਨੇ ਇਸ ਮੁਲਕ ਦੇ ਨਾਲ ਰਹਿਣਾ ਆ ਜਾਂ ਨਹੀਂ ਰਹਿਣਾ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਇੱਕ ਵਾਰੀ ਜਿੱਤ ਵੀ ਗਏ ਹੁਣ ਜਿਸ ਤਰੀਕੇ ਦੇ ਨਾਲ, ਤੇ ਉਸ ਤੋਂ ਬਾਅਦ ਵੀ ਇੰਨਾ ਸਟਰਗਲ ਕਰਨਾ ਪੈ ਰਿਹਾ ਕਿ ਬਈ ਉਹਨਾਂ ਨੂੰ ਰਿਹਾਈ ਮਿਲੇ ਅਤੇ ਜਿਸ ਤਰੀਕੇ ਦੇ ਨਾਲ ਜਿਸ ਜਗ੍ਹਾ ਤੋਂ ਜਿੱਤੇ ਹੈਗੇ ਨੇ
ਸੰਸਦ ਵਿੱਚ ਸ਼ਾਮਲ ਹੋਣ ਲਈ ਕੋਰਟ
ਕੱਲੇ
ਸ਼ਾਮਲ ਹੋਣ ਲਈ ਵੀ ਕਾਫੀ ਕੁਝ ਕਰਨਾ ਪੜ ਰਿਹਾ।
'ਚ ਪਟੀਸ਼ਨ ਵੀ ਦਾਇਰ ਕੀਤੀ।
ਮੈਂ ਇਹ ਕਹਿ ਰਿਹਾ, ਕੱਲੀ ਅੰਮ੍ਰਿਤਪਾਲ ਸਿੰਘ ਦੀ ਗੱਲ ਨਹੀਂ ਗੀ, ਪਿਛਲੇ ਸੱਤਰ ਸਾਲਾਂ ਤੋਂ ਇਹੋ ਕੁਝ ਹੁੰਦਾ ਹੈ ਤੇ ਇਹਦੇ ਨਾਲੋਂ ਕਿਤੇ ਵੱਧ ਕੇ ਹੁੰਦਾ ਆ ਸਾਡੇ ਨਾਲ। ਇਹ ਤੇ ਉਹਦੇ ਵਿੱਚ ਇੱਕ ਐਡੀਸ਼ਨ ਹੈ ਸਿਰਫ ਵੀ ਮਤਲਬ ਜਿਹੜਾ ਬੰਦਾ ਜਿਤਾਇਆ ਹੋਵੇ ਲੋਕਾਂ ਨੇ, ਉਹ ਵੀ ਐਨਐਸਏ ਦੇ ਤਹਿਤ ਜਿਹੜਾ ਬੰਦ ਕੀਤਾ, ਉਹ ਮੈਂ ਆਲਰੇਡੀ ਗਿਣਾ ਚੁੱਕਿਆ। ਯੂਏਪੀਏ, ਐਨਐਸਏ ਵਰਗੇ ਕਾਨੂੰਨ ਜਿਹੜੇ ਸੰਵਿਧਾਨ ਨੇ ਬਣਾਏ ਹੋਏ ਨੇ, ਲਾਗੂ ਕੀਤੇ ਹੋਏ ਨੇ, ਉਹਦੇ ਨੇ ਫੋਰਸਿਸ ਨੂੰ ਅੰਨੀਆਂ ਤਾਕਤਾਂ ਦਿੱਤੀਆਂ ਹੋਈਆਂ ਨੇ। ਐਨਆਈਏ ਜਦੋਂ ਮਰਜ਼ੀ ਗੱਡੀ ਚੁੱਕਦੀ ਹੈ ਦਿੱਲੀੋਂ ਤੇ ਪੰਜਾਬ ਦੇ ਘਰ ਆ ਕੇ ਕਿਸੇ ਘਰ ਛਾਪਾ ਮਾਰ ਕੇ ਇੱਥੋਂ ਦੇ ਨੌਜਵਾਨਾਂ ਨੂੰ ਚੁੱਕ ਕੇ ਦਿੱਲੀ ਲੈ ਜਾਂਦੀ ਆ। ਇਹ ਤਾਂ ਹਾਲਾਤ ਬਣੇ ਪਏ ਨੇ ਤੇ ਇੱਥੇ ਪੰਜਾਬ ਸਰਕਾਰ ਕੁਝ ਨਹੀਂ ਕਰ ਸਕਦੀ। ਟੋਟਲ ਸੈਂਟਰਲਾਈਜੇਸ਼ਨ ਹੋ ਚੁੱਕੀ ਆ ਔਰ ਇਹ ਸੰਵਿਧਾਨ ਨੇ ਡੀਸੈਂਟਰਲਾਈਜੇਸ਼ਨ ਦੇ ਸਾਰੇ ਰਾਹ ਬੰਦ ਕਰ ਦਿੱਤੇ ਹੋਏ ਨੇ।
ਉਹਦੇ ਬਾਰੇ ਮੇਰਾ ਕੋਈ ਲੈਣ ਦੇਣ ਨਹੀਂ ਅੱਜ ਦੇ ਦਿਨ ਦੇ ਵਿੱਚ ਵੀ ਕਿੰਨੇ ਕਿਹਦੀ ਸਹੁੰ ਚੁੱਕ ਕੇ ਕੀ ਇਲੈਕਸ਼ਨ ਲੜੀ ਆ। ਮੇਨ ਸਿਰਫ ਸਾਡਾ ਫੰਡਾਮੈਂਟਲ ਅੱਜ ਜਿਹੜਾ ਇੱਥੇ ਖਲੋਣ ਦਾ ਇਹ ਆ ਕਿ ਇਸ ਸੰਵਿਧਾਨ ਦੀ ਵਰਤੋਂ ਤੇ ਦੁਰਵਰਤੋਂ ਕਰਕੇ ਸਮੇਂ-ਸਮੇਂ ਦੇ ਉੱਤੇ ਸਰਕਾਰਾਂ ਨੇ ਘੱਟ ਗਿਣਤੀ ਕੌਮਾਂ ਦੀ ਆਵਾਜ਼ ਬੰਦ ਕੀਤੀ ਆ ਔਰ ਉਹ ਆਵਾਜ਼ ਬੰਦ ਕਰਨੀ ਅੱਜ ਵੀ ਨਿਰੰਤਰ ਜਾਰੀ ਆ, ਪਰ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਇਹ ਉਦੋਂ ਤੱਕ ਆਵਾਜ਼ ਐਵੇਂ ਬੁਲੰਦ ਰਹੇਗੀ ਜਦੋਂ ਤੱਕ ਪੰਜਾਬ ਆਜ਼ਾਦ ਹੋ ਨਹੀਂ ਜਾਂਦਾ। ਅਸੀਂ ਆਪਣਾ ਕੌਮੀ ਘਰ ਖਾਲਿਸਤਾਨ ਬਣਾ ਨਹੀਂ ਲੈਂਦੇ।
ਅੱਛਾ, ਭਾ- ਅ, ਅੰਮ੍ਰਿਤਪਾਲ ਹੋਰਾਂ ਦੇ ਨਾਲ ਜੋ ਕੁਝ ਵੀ ਹੋ ਰਿਹਾ ਹੈ, ਕੀ ਦਲ ਖਾਲਸਾ ਉਹਨਾਂ ਦੇ ਨਾਲ ਹੈਗਾ ਹੈ? ਅਤੇ ਪਾਰਟੀ ਪਾਰਟੀ ਦੀ ਵੀ ਗੱਲ ਚੱਲ ਰਹੀ ਸੀ ਕਿ ਜਿਸ ਤਰੀਕੇ ਦੇ ਨਾਲ ਪਾਰਟੀ ਬਣਾਈ ਜਾਏਗੀ, ਬਣਾਈ ਜਾਵੇਗੀ ਜਾਂ ਫਿਰ ਹੋਰ ਕਈ ਚੀਜ਼ਾਂ ਸੀਗੀਆਂ, ਉਹਦੇ ਨਾਲ ਦਲ ਖਾਲਸਾ
ਹਰ ਬੰਦਾ ਜਿਹਦੇ ਨਾਲ ਧੱਕਾ ਹੋ ਰਿਹਾ, ਦਲ ਖਾਲਸਾ ਉਹਦੇ ਨਾਲ ਖੜਦਾ ਹੈ ਔਰ ਖੜਦਾ ਰਹੇਗਾ। ਇਹੀ ਸਾਡਾ ਸਿਧਾਂਤ।